ਕੱਲ ਉੱਥੇ ਮੈਂ ਸੁਣਿਆ ਕਿ ਦਰਬਾਰ ਸਾਹਿਬ ਗਏ ਹੈ ਨਵਜੋਤ ਸਿੱਧੂ, ਜਾਦਵ ਜੀ ਨੂੰ ਮਿਲੇ ਹੈ। ਮੇਬੀ ਇਹਨਾਂ ਨਾਲ ਕੋਈ ਗੱਲ ਕੀਤੀ ਹੋਵੇ, ਕਹੀ ਹੋਵੇ ਜਾਂ ਇਹਨਾਂ ਨੇ ਕੋਈ ਗੱਲ ਕੀਤੀ ਹੋਵੇ, ਮੈਨੂੰ ਇਸ ਦੇ ਬਾਰੇ ਕੁਝ ਪਤਾ ਨਹੀਂ ਤੇ ਇਹਦੇ ਬਾਰੇ ਜਾਦਵ ਜੀ ਦੱਸਣ। Punjab ਦੇ ਇੰਚਾਰਜ ਬਣ ਕੇ ਸਾਡੇ ਕੋਲ ਆਏ ਨੇ ਪਹਿਲੀ ਵਾਰ ਤੇ ਇਹਦੇ ਵਿੱਚ ਹਰ ਸਥਿਤੀ ਤੋਂ ਜਾਣੂ ਕਰਾਉਣਾ। ਬਾਰਡਰ ਸਟੇਟ ਹੈ Punjab ਔਰ ਇਹ ਬਾਰਡਰ ਸਟੇਟ ਵਿੱਚ ਬਹੁਤ ਬਹੁਤ ਚੀਜ਼ਾਂ ਦੇ ਉੱਤੇ, ਮਕਾਮ ਦੇ ਉੱਪਰ ਕਾਂਗਰਸ ਨੂੰ ਕਈ ਵਾਰੀ ਬਹੁਤ ਫੇਸ ਵੀ ਕਰਨਾ ਪਿਆ, ਲੇਕਿਨ ਅਲਟੀਮੇਟਲੀ ਕਾਂਗਰਸ ਨੂੰ ਹੀ ਲੋਕਾਂ ਨੇ ਮਦਦ ਕੀਤੀ। ਅਲਾਇੰਸ ਕਰਨਾ ਜਾਂ ਨਾ ਕਰਨਾ, ਜੋ ਉਹਦੇ ਵਿੱਚ ਆਪਣੀ ਓਪੀਨੀਅਨਸ ਲੋਕਾਂ ਦੀਆਂ ਆਈਆਂ ਤੇ ਮੈਂ ਸਮਝਦਾ ਕਿ ਮੈਜੋਰਟੀ ਓਪੀਨੀਅਨ ਜਿਹੜੀਆਂ ਹੈਗੀਆਂ, ਉਹ ਸਮਝਦੇ ਆ ਕਿ ਸਾਨੂੰ ਜ਼ਿਆਦਾ ਅਲਾਇੰਸ ਵਿੱਚ ਨੁਕਸਾਨ ਹੋ ਸਕਦਾ। ਅੱਜ ਕਾਂਗਰਸ ਕੋਈ ਕਮਜ਼ੋਰ ਨਹੀਂ ਹੈ, ਕਾਂਗਰਸ ਅੱਜ ਤਕੜੀ ਹੈ, ਸਟਰੋਂਗ ਹੈ। ਅੱਗੇ ਵੀ ਕੋਈ ਸਟੈਪ ਸਾਤੋਂ ਇਹੋ ਜਿਹੇ ਨਾ ਲਏ ਜਾਣ ਜਾਂ ਅੱਜ ਵੀ ਕਿਸੇ ਸਟੈਪਾਂ ਦੇ ਕਾਰਨ ਕੋਈ ਨੁਕਸਾਨ ਨਾ ਹੋ ਜਾਵੇ ਕਾਂਗਰਸ ਦਾ, ਉਹ ਅਸੀਂ ਆਪਣੇ ਸਾਰੇ ਮਾਮਲੇ ਰੱਖੇ। ਮੈਂ ਦੱਸਿਆ ਕਿ ਜੇ ਅਸੀਂ ਅਲਾਇੰਸ ਕਰਦੇ ਹਾਂ ਤਾਂ ਉਹਦੇ ਆਪ ਨੁਕਸਾਨ ਹੋ ਸਕਦੇ ਆ ਭਾਰੀ ਤੇ ਲੇਕਿਨ ਨਾ ਕਰਨ ਵਿੱਚ ਸਾਨੂੰ ਸ਼ਾਇਦ ਬਹੁਤਾ ਵੱਡਾ ਨੁਕਸਾਨ ਦਾ ਡਰ ਨਹੀਂ ਹੈ।
ਇੰਦਰ ਕੌਰ ਭੱਠਲ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ। ਮੈਮ, ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਚਰਚਾ ਕੀ ਹੋਈ ਹੈ?
ਬਹੁਤ ਸੇ ਇਸ਼ੂ 'ਤੇ ਹੋਈ ਹੈ। ਮੇਨ ਹੈ ਕਿ ਜੋ ਪਾਰਲੀਮੈਂਟ, ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਸਾਡੀ ਆ ਰਹੀ ਹੈ, ਉਹਦੇ ਉੱਪਰ ਅਸੀਂ ਜ਼ਿਆਦਾ ਗੱਲ ਕੀਤੀ ਹੈਗੀ ਕਿ ਇਹਦੇ ਵਿੱਚ ਕਿਹੜੇ ਕਿਹੜੇ ਚੀਜ਼ਾਂ ਕਰਨੀਆਂ ਚਾਹੀਦੀਆਂ, ਕਿਉਂਕਿ ਸਾਡੇ ਇੰਚਾਰਜ ਸੈਕਟਰੀ ਫਸਟ ਟਾਈਮ Punjab ਦੇ ਇੰਚਾਰਜ ਬਣ ਕੇ ਸਾਡੇ ਕੋਲ ਆਏ ਨੇ ਪਹਿਲੀ ਵਾਰ ਤੇ ਇਹਦੇ ਵਿੱਚ ਹਰ ਸਥਿਤੀ ਤੋਂ ਜਾਣੂ ਕਰਾਉਣਾ। ਬਾਰਡਰ ਸਟੇਟ ਹੈ Punjab ਔਰ ਇਹ ਬਾਰਡਰ ਸਟੇਟ ਵਿੱਚ ਬਹੁਤ ਬਹੁਤ ਚੀਜ਼ਾਂ ਦੇ ਉੱਤੇ, ਮਕਾਮ ਦੇ ਉੱਪਰ ਕਾਂਗਰਸ ਨੂੰ ਕਈ ਵਾਰੀ ਬਹੁਤ ਫੇਸ ਵੀ ਕਰਨਾ ਪਿਆ, ਲੇਕਿਨ ਅਲਟੀਮੇਟਲੀ ਕਾਂਗਰਸ ਨੂੰ ਹੀ ਲੋਕਾਂ ਨੇ ਮਦਦ ਕੀਤੀ, ਇਹ ਸੋਚ ਕੇ ਕਿ ਸੈਕੂਲਰ ਹੈ, ਜੋ ਕਹਿੰਦੀ ਹੈ ਕਰਦੀ ਹੈ, 19-21 ਦਾ ਫਰਕ ਬੇਸ਼ੱਕ ਰਹੇ, ਲੇਕਿਨ ਇੱਥੇ ਇਹੋ ਜਿਹੀਆਂ ਪਾਰਟੀਆਂ ਨੇ ਜਿਹੜੀਆਂ ਦੀ ਕਹਿਣੀ ਕਰਨੀ 'ਚ 100-100% ਦਾ ਫਰਕ ਹੈ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਹ ਸਾਰੀਆਂ ਗੱਲਾਂ ਧਿਆਨ 'ਚ ਲਿਆਂਦੀਆਂ, ਅਲਾਇੰਸ ਕਰਨਾ ਜਾਂ ਨਾ ਕਰਨਾ, ਜੋ ਉਹਦੇ ਵਿੱਚ ਆਪਣੀ ਓਪੀਨੀਅਨਸ ਲੋਕਾਂ ਦੀਆਂ ਆਈਆਂ ਤੇ ਮੈਂ ਸਮਝਦਾ ਕਿ ਮੈਜੋਰਟੀ ਓਪੀਨੀਅਨ ਜਿਹੜੀਆਂ ਹੈਗੀਆਂ, ਉਹ ਸਮਝਦੇ ਆ ਕਿ ਸਾਨੂੰ ਜ਼ਿਆਦਾ ਅਲਾਇੰਸ ਵਿੱਚ ਨੁਕਸਾਨ ਹੋ ਸਕਦਾ ਹੈ।
ਤੁਹਾਡੇ ਤੋਂ ਕੀ ਪੁੱਛਿਆ ਗਿਆ? ਗਰਾਊਂਡ ਦੀ ਸਥਿਤੀ ਤੁਸੀਂ ਕੀ ਦੱਸੀ ਕਿ Punjab ਕਾਂਗਰਸ ਦੇ ਹਾਲਾਤ ਕਿਸ ਤਰ੍ਹਾਂ ਦੇ ਹੈਗੇ, ਤੁਸੀਂ ਕੀ ਦੱਸਿਆ?
ਨਹੀਂ, ਮੈਂ ਜਦੋਂ ਉੱਥੇ ਦੱਸਿਆ ਹੈਗਾ, ਉਹਨਾਂ ਨੇ ਸੁਣ ਲਿਆ, ਕਿਉਂਕਿ ਸਾਰੀ ਸਿਚੁਏਸ਼ਨ ਦੇ ਵਿੱਚ ਅੱਜ ਦੀ ਗੱਲ ਜਿਹੜੀ ਅਸੀਂ ਅੰਦਰ ਕਰਕੇ ਆਏ ਹਾਂ, ਫਿਰ ਜੇ ਬਾਹਰ ਕਰਨੀ ਹੁੰਦੀ ਫਿਰ ਤੁਹਾਨੂੰ ਵਿੱਚ ਹੀ ਬਿਠਾ ਲੈਂਦੇ ਸਾਰਿਆਂ ਨੂੰ। ਇਸ ਕਰਕੇ ਅਸੀਂ ਆਪਣੀ ਸਥਿਤੀ ਦੱਸੀ ਹੈਗੀ ਅੰਦਰ ਤੇ ਲੇਕਿਨ ਇਹ ਹੈ ਕਿ ਅੱਜ ਕਾਂਗਰਸ ਕੋਈ ਕਮਜ਼ੋਰ ਨਹੀਂ ਹੈ, ਕਾਂਗਰਸ ਅੱਜ ਤਕੜੀ ਹੈ, ਸਟਰੋਂਗ ਹੈ। ਅੱਗੇ ਵੀ ਕੋਈ ਸਟੈਪ ਸਾਥੋਂ ਇਹੋ ਜਿਹੇ ਨਾ ਲਏ ਜਾਣ ਜਾਂ ਅੱਜ ਵੀ ਕਿਸੇ ਸਟੈਪਾਂ ਦੇ ਕਾਰਨ ਕੋਈ ਨੁਕਸਾਨ ਨਾ ਹੋ ਜਾਵੇ ਕਾਂਗਰਸ ਦਾ, ਉਹ ਅਸੀਂ ਆਪਣੇ ਸਾਰੇ ਮਾਮਲੇ ਰੱਖੇ ਅੰਦਰ।
ਕਾਂਗਰਸ ਦੇ ਅਲੱਗ-ਅਲੱਗ ਓਪੀਨੀਅਨ ਹੈਗੇ ਹੈ। ਜੇਕਰ ਆਪਾਂ ਅਲਾਈਅੰਸ ਨੂੰ ਲੈ ਕੇ ਗੱਲ ਕਰੀਏ, ਕੋਈ ਲੀਡਰ ਪਬਲਿਕ 'ਚ ਕਹਿ ਰਿਹਾ ਕਿ ਅਲਾਈਅੰਸ ਹੋਣਾ ਚਾਹੀਦਾ, ਕੋਈ ਕਹਿੰਦਾ ਨਹੀਂ ਹੋਣਾ ਚਾਹੀਦਾ। ਤੁਸੀਂ ਕੀ ਸੋਚਦੇ ਹੋ ਕਿ ਅਲਾਈਅੰਸ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਦੇਖੋ, 100% ਤਾਂ ਕੋਈ ਵੀ ਓਪੀਨੀਅਨ ਨਾਲ ਨਹੀਂ ਹੁੰਦੀ। ਮੈਂ ਦੱਸਿਆ ਕਿ ਜੇ ਅਸੀਂ ਅਲਾਇੰਸ ਕਰਦੇ ਹਾਂ ਤਾਂ ਉਹਦੇ ਆਪ ਨੁਕਸਾਨ ਹੋ ਸਕਦੇ ਆ ਭਾਰੀ ਤੇ ਲੇਕਿਨ ਨਾ ਕਰਨ ਵਿੱਚ ਸਾਨੂੰ ਸ਼ਾਇਦ ਬਹੁਤਾ ਵੱਡਾ ਨੁਕਸਾਨ ਦਾ ਡਰ ਨਹੀਂ ਹੈ। ਤੇ ਇਸ ਕਰਕੇ ਕਿਉਂਕਿ ਅਸੀਂ ਆਪੋਜੀਸ਼ਨ ਆ, ਫਿਰ ਆਪੋਜੀਸ਼ਨ ਤੇ ਜੇ ਸਰਕਾਰ ਮਿਲ ਜਾਂਦੀ ਹੈ ਤਾਂ ਲੋਕਾਂ ਲਈ ਵੀ ਔਖਾ ਹੋ ਜਾਊਗਾ, ਸਰਕਾਰ ਦਾ ਗੁੱਸਾ ਸਾਰਾ ਨਾਲ ਹੀ ਕਾਂਗਰਸ ਤੇ ਵੀ ਹੋਊਗਾ।
ਨਵਜੋਤ ਸਿੰਘ ਸਿੱਧੂ ਆਪਣੀ ਅਲੱਗ ਬੋਲੀ ਬੋਲਦੇ, ਅਲੱਗ ਸੁਰ ਹੈਗੇ, ਅੱਜ ਵੀ ਨਹੀਂ ਪਹੁੰਚੇ। ਉਹ ਕਹਿੰਦੇ ਕਿਤੇ ਨਾ ਕਿਤੇ ਦਵਿੰਦਰ ਯਾਦਵ ਪਹੁੰਚੇ ਸੀ ਤਾਂ ਪਹੁੰਚਣਾ ਇਸ ਮਨ ਮੁਟਾਵ ਜਿਹੜੇ ਪ੍ਰਤਾਪ ਸਿੰਘ ਬਾਜਵਾ ਨਾਲ ਚੱਲ ਰਹੇ, ਰਾਜਾ ਵੜਿੰਗ ਨਾਲ ਚੱਲ ਰਹੇ, ਉਹ ਦੂਰ ਕਰਨਾ ਚਾਹੁੰਦੇ ਸੀ ਦਵਿੰਦਰ ਯਾਦਵ, ਪਰ ਨਹੀਂ ਪਹੁੰਚੇ ਉਹ।
ਦੇਖੋ, ਕੱਲ ਉੱਥੇ ਮੈਂ ਸੁਣਿਆ ਕਿ ਦਰਬਾਰ ਸਾਹਿਬ ਗਏ ਆ, ਨਵਜੋਤ ਸਿੱਧੂ ਯਾਦਵ ਜੀ ਨੂੰ ਮਿਲੇ ਆ। ਮੇਬੀ ਇਹਨਾਂ ਨਾਲ ਕੋਈ ਗੱਲ ਕੀਤੀ ਹੋਵੇ, ਕਹੀ ਹੋਵੇ ਜਾਂ ਇਹਨਾਂ ਨੇ ਕੋਈ ਗੱਲ ਕੀਤੀ ਹੋਵੇ, ਮੈਨੂੰ ਇਸ ਦੇ ਬਾਰੇ ਕੁਝ ਪਤਾ ਨਹੀਂ ਤੇ ਇਹਦੇ ਬਾਰੇ ਯਾਦਵ ਜੀ ਦੱਸਣਗੇ।
ਤਾਂ ਇਹ ਸਨ ਰਾਜਿੰਦਰ ਕੌਰ ਭੱਠਲ ਜੋ ਕਹਿ ਰਹੇ ਕਿ ਅਸੀਂ ਦੱਸਿਆ ਕਿ ਅੰਦਰ ਅਲਾਇੰਸ ਦੇ ਕੀ ਨੁਕਸਾਨ ਹੋ ਸਕਦੇ ਆ, ਪਰ ਕਿਤੇ ਨਾ ਕਿਤੇ ਜ਼ਿਆਦਾ ਨੁਕਸਾਨ Punjab ਦੇ ਵਿੱਚ ਹੋ ਸਕਦੇ ਆ, ਕਿਉਂਕਿ ਮੈਜੋਰਟੀ ਲੀਡਰ ਨਹੀਂ ਚਾਹੁੰਦੇ ਕਿ ਇਹ ਅਲਾਇੰਸ ਆਮ ਆਦਮੀ ਪਾਰਟੀ ਦੇ ਨਾਲ Punjab ਦੇ ਵਿੱਚ ਹੋਵੇ। ਕੈਮਰਾ ਪਰਸਨ ਅਜੇ ਦੇ ਨਾਲ ਆਸ਼ੂ ਅਨੇਜਾ, living India news, Chandigarh.